ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਫਾਈ ਕਰਮਚਾਰੀਆਂ ਵੱਲੋਂ ਤਨਖਾਹਾਂ ਨਾ ਮਿਲਣ ਕਰਕੇ ਹੜਤਾਲ ਸ਼ੁਰੂ ਤੇ ਸ਼ਹਿਰ ਅੰਦਰ ਜਗ੍ਹਾ-ਜਗ੍ਹਾ ਕੂੜੇ ਦੇ ਢੇਰ ਲੱਗਣੇ ਹੋਏ ਸ਼ੁਰੂ ਤੇ ਇਸ ਸ਼ਹਿਰ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਧਰਤੀ ਜਿੱਥੇ ਰੋਜ਼ ਹਰਧਾਰਾ ਸ਼ਰਧਾਲੂ ਆਉਂਦੇ ਹਨ ਇਹ ਹੁਣ ਗੰਦਗੀ ਦਾ ਘਰ ਬੰਦਾ ਜਾ ਰਿਹਾ ਹੈ ਇਸ ਸਫਾਈ ਕਰਮਚਾਰੀ ਨੇ ਪੰਜਾਬ ਸਰਕਾਰ ਖਿਲਾਫ ਜਮ ਕੇ ਨਾਅਰੇਬਾਜ਼ੀ ਕੀਤੀ ਉੱਥੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਫਾਈ ਯੂਨੀਅਨ ਪ੍ਰਧਾਨ ਪ੍ਰੇਮਨਾਥ ਨੇ ਦੱਸਿਆ ਕਿ ਸਾਨੂੰ ਪਿਛਲੇ 4 ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਤੇ ਸਾਡੇ ਘਰ ਦਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਚੱਲ ਰਿਹਾ ਹੈ ਪਰ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਸਾਡੀ ਸਾਰ ਲੈਣ ਨੇ ਨਹੀਂ ਪਹੁੰਚਿਆ ਅਗਰ ਸਾਡੀਆਂ ਤਨਖਾਹਾਂ ਨਹੀਂ ਮਿਲੀਆਂ ਤਾਂ ਇਹ ਹੜਤਾਲ ਯਾਰੀ ਰਹੇਗੀ ਇਸ ਹੜਤਾਲ ਸੰਬੰਧੀ ਜਦੋਂ ਨਗਰ ਕੌਂਸਲ ਦੇ ایਓ ਅਰਨ ਕੁਮਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਤੇ ਮਸਲਾ 3-4 ਦਿਨਾਂ ਵਿੱਚ ਹੱਲ ਹੋ ਜਾਵੇਗਾ ਤੁਸੀਂ ਦੇਖ ਰਹੇ ਹੋ ਡੀਬੀ 24 ਨਿਊਜ਼ ਰਿੰਕਾ ਵਾਲੀ ਰਿਪੋਰਟ ਡੇਰਾ ਬਾਬਾਨਾਨਕ ਜਿੰਦਾਬਾਦ ਵੱਡੇ ਹੱਕ ਇੱਥੇ ਰੱਖ ਵੱਡੇ ਹੱਕ ਇੱਥੇ ਰੱਖ ਵੱਡੇ ਹੱਕ ਇੱਥੇ ਰੱਖ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਵੱਡੇ ਹੱਕ ਇੱਥੇ ਰੱਖ ਜਿੰਦਾਬਾਦ ਬਾਬਾ ਘੜੀ ਦਾ ਬੰਦ ਮੁਰਦਾਬਾਦ ਵੱਡੇ ਹੱਕ मुर्दाबे मु ਵੱਡੇ ਹੱਕ ਇੱਤੇ ਰੱਖ ਪੰਜਾਬ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਪੰਜਾਬ ਸਰਕਾਰ ਮੁਰਦਾਬਾ ਮੈਂ ਪ੍ਰੇਮਨਾਥ ਸਫਾਈ ਯੂਨੀਅਨ ਸਫਾਈ ਸਫਾਈ ਸੇਵਕ ਯੂਨੀਅਨ ਪ੍ਰਧਾਨ ਪ੍ਰੇਮਨਾਥ ਆਪਾਂ ਆਪਣੀਆਂ ਤਨਖਾਵਾ ਸੰਬੰਧੀ ਆਪਣੀਆਂ ਹੜਤਾਲ ਕੀਤੀ ਹੈ ਜੀ 4 ਮਹੀਨੇ ਹੋ ਗਏ ਕਿ ਇਹਦੇ 6 ਮਹੀਨੇ ਹੋ ਗਏ ਕਿ ਇਹਦੇ 5 ਮਹੀਨੇ ਹੋ ਗਏ ਤਨਖਾਵਾ ਇਥੋਂ ਤੱਕ ਕੇ 9-9 ਮਹੀਨੇ ਵੀ ਹੋ ਗਏ ਕਿ ਆਪਣੇ ਜੈ ਸਾਹਿਬ ਨੇ ਉਹਨਾਂ ਦੀ ਤਨਖਾਵਾ ਨੂੰ 9 ਮਹੀਨੇ ਹੋ ਗਏ ਆਪਾਂ ਨੂੰ ਜਦੋਂ ਆ ਕੇ ਕਹਿਦਾ ਉਹ ਤੋਂ ਆ ਕੇ ਲਾਰਾ ਲਾਉਂਦੇ ਅੱਜ ਮਿਲ ਜਾਂਦੀ ਕੱਲ ਮਿਲ ਜਾਂਦੀ ਇਸ ਕਰਕੇ ਆਡੇ ਘਰਾਂ ਲੱਗ ਯਾਰ ਬੜੀ ਮੁਸ਼ਕਲ ਹੋ ਰਹੀ ਹੈ ਜੀ ਨਾ ਕੋਈ ਬੱਚਿਆਂ ਦੀਆਂ ਫੀਸਾਂ ਤਰਣੀਆਂ ਨਾ ਕੋਈ ਬਤੀਰਾ ਬਿੱਲ ਨਾ ਕੋਈ ਘਰ ਦੇ ਖਰਚੇ ਨਾ ਕੋਈ ਸਬਾਈ ਵਾਲਾ ਕੋਈ ਵੀ ਕੁਝ ਵੀ ਖਰਚਾ ਨਹੀਂ ਆਦਾ ਬਿਲਕੁਲ ਬੇਕਾਰ ਹੋ ਗਏ ਬਹਿ ਗਏ ਜਦੋਂ ਤਨਖਾਹਾਂ ਹੀ ਨਹੀਂ ਤਾਂ ਕੰਮ ਕਿਥੋਂ ਆਡੇ ਚੱਲਨੇ ਆ ਨਾ ਕੋਈ ਰਾਸ਼ਨ ਦੇੰਦਾ ਨਾ ਕੋਈ ਦੁੱਧ ਤਿੰਦਾ ਨਾ ਕੋਈ ਗੱਲ ਨਾ ਬਾ ਇਸ ਕਰਕੇ ਆਪਾਂ ਆਪਣਾ ਦਫਤਰ ਦੇ ਕੇ ਹੜਤਾਲ ਕਰਕੇ ਬੈਠੇ ਦਿਆਂ ਹਾਨੂੰ ਮਿਲ ਵੀ ਸਾਡੀਆਂ ਤਨਖਾਹਾਂ ਦੇਣਾ ਸਾਡੇ ਕੋਲੋਂ ਹੁਣੇ ਕੰਮ ਕਰਾਉਣ ਆਪਾਂ ਕੰਮ ਕਰਨ ਤਿਆਰ ਆ ਅੱਜ ਕਿੰਨੇ ਦਿਨ ਹੋ ਗਏ ਹੜਤਾਲ ਤਿੰਨ ਦਿਨ ਹੋ ਗਿਆ ਨਾ ਤੇ ਕਿਹਨੇ ਆ ਕੇ ਸਾਡੀ ਬਾਤ ਪੁੱਛੀ ਹੈ ਨਾ ਕਿਹਨੇ ਆ ਕੇ ਹਾਨੂੰ ਕਿਹਾ ਵੀ ਕਿਉਂ ਬੈਠੇ ਜੇ ਕੀ ਗੱਲ ਆ ਕੋਈ ਗਲਬਾਤੀ ਆਦਰਵਾਇਜ਼ ਤੁਹਾਨੂੰ ਤਨਖਾਹਾਂ ਅਜ ਨਹੀਂ ਮਿਲਦੀਆਂ ਤੇ ਫਿਰ ਸਾਡਾ ਕੰਮ ਇਦਾਂ ਹੀ ਚੱਲੇਗਾ ਜੀ ਬੰਦੀ ਰੇਕ ਕੰਮ ਕੀ ਮੰਗ ਕਰੀ ਹਾਨੂੰ ਇਹੋ ਪੰਜਾਬ ਸਰਕਾਰ ਤੋਂ ਮੰਗਿਆ ਆਪਣੇ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਸਾਡੀਆਂ ਤਨਖਾਹਾਂ ਦੇਣ ਤੇ ਆਪਾਂ ਕੰਮ ਕਰੀਏ ਸਾਾਨੂੰ ਕੋਈ ਐਸੇ ਆਪਾਂ ਨਹੀਂ ਖੁਸ਼ੀ ਨਾਲ ਤਨੇ ਬੈਠੇ ਨਹੀਂ ਆਪਾਂ ਕੋਈ ਫੰਡ ਦਾ ਕੋਈ ਪੀਐਫ ਦਾ ਇਹ ਸਾ ਉਹਨਾਂ ਨੂੰ ਇਸ ਖਾਤੇ ਦਾ ਪਤਾ ਹੀ ਨਹੀਂ ਸਾਨੂੰ ਵੀ ਆ ਬੜਾ ਪੀਪੀਐਫ ਫੰਡ ਕੱਟੜੇ ਕਿੱਥੇ ਰੱਖਣ ਦੇ ਕਿੱਥੇ ਨਹੀਂ ਤੇਰਾ ਬਾਬਾ ਨਾਨਕ ਸਾਰੇ ਜੋ মিডিਆ ਹੈਗੇ ਨੇ ਪ੍ਰੈਸ ਰਿਪੋਰਟਰ ਸਾਰਿਆਂ ਨੂੰ ਤਨਮਾਦ ਕਰਦਾ ਹਾਂ ਅੱਜ ਸਾਡੇ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਤੀਸਰੇ ਦਿਨ ਵਿੱਚ ਹੜਤਾਲ ਜਿਹੜੀ ਸ਼ੁਰੂ ਹੋ ਗਈ ਉਹਦਾ ਮੁੱਖ ਕਾਰਨ ਕੀ ਹੈ ਕਿ ਮੁਲਾਜ਼ਮਾਂ ਨੂੰ ਤਨਖਾਹਾਂ ਮਿਲਦੀਆਂ ਨਹੀਂ ਤੇ ਬਹੁਤ ਲੇਟ ਮਿਲਦੀਆਂ ਨੇ ਜੇ ਕਈਆਂ ਦੀਆਂ ਤਨਖਾਹਾਂ ਤੇ ਜਿਹੜੇ ਸੀਨੀਅਰ ਜਿਹੜੇ ਹੈਗੇ ਨਾ ਮੁਲਾਜ਼ਮ ਉਹਨਾਂ ਦੀਆਂ 9-9 ਮਹੀਨੇ ਤਨਖਾਹਾਂ ਕਿਹਦੀ 4 ਮਹੀਨੇ ਦੀਆਂ ਤੇ ਸਾਡੀਆਂ 2-2 ਮਹੀਨੇ ਦੀਆਂ ਨੇ ਤੇ ਕਈਆਂ ਦੀ 3-3 ਮਹੀਨੇ ਸਾਡਾ EPF ਵੀ ਨਹੀਂ ਜਮ੍ਹਾਂ ਹੋ ਰਿਹਾ ਮੈਂ ਖਾਸ ਕਰਕੇ ਮੇਰਾ ਦੇ 15 16 ਸਾਲ ਦਾ EPF ਮੈਨੂੰ ਨਾ ਦੇ ਕੋਈ ਕਾਊਂਟ ਨੰਬਰ ਮਿਲਿਆ ਕਿਦਾ ਕਿੱਥੇ ਜਮ੍ਹਾਂ ਹੋ ਰਿਹਾ ਹੋਰ ਵੀ ਪੁੱਛ ਸਫਾਈ ਕਰਮਚਾਰੀ ਨੇ ਸੀਵਰੇਜ ਵਾਲੇ ਨੇ ਇਹਦਾ ਵੀ ਨਹੀਂ ਕਿਸੇ ਦਾ ਵੀ ਨਹੀਂ ਜਿਹੜੇ ਪੱਕੇ ਮਿਲਾਇਆ ਉਹਨਾਂ ਦਾ PF ਦਾ ਵੀ ਨਹੀਂ ਪਤਾ ਉਹਦਾ ਕੱਟ ਲੈਂਦੇ ਨੇ ਪਰ ਸਾਡੇ ਵੋਚਰਾਂ 'ਚ ਕੱਟਿਆ ਜਾਂਦਾ ਪਰ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਾ ਕਿਹੜਾ ਕਾਊਂਟ ਹੈ ਕਿੱਥੇ EPF ਹੋ ਰਿਹਾ ਤੁਹਾਨੂੰ ਜੇ ਲੋੜ ਪਵੇ ਤਾਂ ਕਿੱਥੋਂ ਪੈਸੇ ਲਾਵਾਂਗੇ ਤਨਖਾਹ ਦੇਦੇ ਅਸੀਂ ਬੁਰਾ ਹੀ ਹਾਲ ਹੋ ਗਿਆ ਤੇ ਮੇਰੀ ਪੰਜਾਬ ਸਰਕਾਰ ਅੱਗੇ ਵੀ ਇਹ ਬੇਨਤੀ ਹੈ ਕਿ ਸਾਨੂੰ ਨਗਰ ਕੌਂਸਲ ਡੇਰਾ ਬਾਬਾ ਨਾਨਕ ਨੂੰ ਕੋਈ 7-8 ਲੱਖ ਰੁਪਏ ਮਹੀਨੇ ਦਾ ਵੈਟ ਆਪਣੇ ਤੌਰ ਤੇ ਭੇਜਿਆ ਜਾਵੇ ਤਾਂ ਤਾਂ ਜੋ ਹੜਤਾਲ ਦੀ ਸਥਿਤੀ ਨਾ ਹੋਵੇ ਤੇ ਸਾਨੂੰ ਸਮੇਂ ਸਿਰ ਤਨਖਾਹ ਮਿਲੀਆਂ ਚਾਹੀਦੀਆਂ ਨੇ ਜੀ ਮੈਂ ਸੋਜਿੰਦਰ ਸਿੰਘ ਡੇਰਾ ਬਾਬਾ ਨਗਰ ਨਗਰ ਕੌਂਸਲ ਡੇਰਾ ਬਾਬਾ ਨਾਨਕ ਦੇ ਸਫਾਈ ਕਰਮਚਾਰੀਆਂ ਸਾਨੂੰ ਪਿਛਲੇ 3-4 ਮਹੀਨਿਆਂ ਤੋਂ ਤਨਖਾਹਾਂ ਨਾ ਮਿਲਣ ਕਾਰਨ ਸਾਡੀ ਜਿਹੜੀ ਹੜਤਾਲ ਚੱਲਦੀ ਆ ਇਹਨਾਂ ਨੂੰ ਬੇਨਤੀ ਆ ਕਿ ਸਾਡੀਆਂ ਤਰਖਾਹਾਂ ਵਾ ਦੇ ਦੇਣਾ ਅਸੀਂ ਅੱਜ ਹੀ ਕੰਮ ਚਾਲੂ ਕਰ ਦਨੇ ਆ ਅਡੇਕਰਾਂ ਦੀਆਂ ਬਹੁਤ ਮਜਬੂਰੀਆਂ ਆ ਸਾਡੇ ਘਰਾਂ ਦੀਆਂ ਬਹੁਤ ਮਜਬੂਰੀਆਂ ਸਨ ਜਿਹਦੇ ਕਰਕੇ ਅਸੀਂ ਕੰਮ ਨਹੀਂ ਕਰ ਰਹੇ ਸਸੀ ਗਾਲ ਜੀ ਮੈਂ ਰਿਸਪੌਂਸ ਸੀ ਸਰ ਸਾਡੀਆਂ ਮਜਬੂਰੀਆਂ ਆ ਕਿ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ 3-4 ਮਹੀਨੇ ਤੋਂ ਨਾ ਸਾਡਾ ਪੀਐਫ ਪੈ ਰਿਹਾ ਏ ਤੇ ਉਧਰੋਂ ਦੇਂਦਿਆਰ ਵੀ ਆ ਗਏ ਨੇ ਵੱਡਾ ਦਿਨ ਆ ਗਿਆ ਨਵਾਂ ਸਾਲ ਆ ਗਿਆ ਸਾਡੀਆਂ ਮੁਸ਼ਕਿਲਾਂ ਇਹ ਵੀ ਸਾਡੇ ਘਰਾਂ ਦੇ ਗੁਜ਼ਾਰੇ ਨਹੀਂ ਚੱਲਦੇ ਇਹ ਕਰਕੇ ਸਾਨੂੰ ਤਨਖਾਹਾਂ ਦਿੱਤੀਆਂ ਜਾਣ ਮੈਂ ਬਹੁਤ ਅਨੁਵਤ ਅਵੇਟਰੀਟ ਲਖਵਾ ਨਹੀਂ ਮਿਲਦੀ ਕਿ ਅਗਲਾ ਪ੍ਰੋਸੈਸ ਅਗਲਾ ਪ੍ਰੋਸੈਸ ਸਾਰਾ ਢੀ ਲੰਮੀ ਸਮੇਂ ਤੋਂ ਹਰਤਾ ਚੱਲੂਗੀ ਜੀ